ਦੋਸਤੋ, ਤੁਹਾਨੂੰ ਇੱਕ ਸਵਾਲ ਹੈ ਕਿ ਸੱਚ ਤੇ ਝੂਠ ਦੇ ਵਿੱਚ ਤੁਸੀਂ ਕੀ ਅੰਤਰ ਮਹਿਸੂਸ ਕਰਦੇ ਹੋ? ਕਈ ਜਣਿਆਂ ਦੇ ਦਿਮਾਗ ਦੇ ਵਿੱਚ ਆਏਗਾ ਕਿ ਸੱਚ ਤੇ ਝੂਠ ਦੇ ਵਿੱਚ ਜਿਹੜਾ ਹੈ ਦਿਨ ਅਤੇ ਰਾਤ ਜਿੰਨਾ ਅੰਤਰ ਹੈ। ਕਈ ਜਣੇ ਸੋਚਦੇ ਹੋਣਗੇ ਕਿ ਸੱਚ ਤੇ ਝੂਠ ਦੇ ਵਿੱਚ ਉੱਤਰ ਤੇ ਦੱਖਣ ਜਿੰਨਾ ਫਰਕ ਹੈ, ਤੇ ਕਈ ਕਹਿੰਦੇ ਹੋਣਗੇ ਕਿ ਅਸਮਾਨ ਤੇ ਜ਼ਮੀਨ ਜਿੰਨਾ ਇਹਦੇ ਵਿੱਚ ਅੰਤਰ ਹੈ। ਕਈ ਕਹਿੰਦੇ ਹੋਣਗੇ ਕਿ ਸਮੁੰਦਰ ਜਿੰਨਾ ਇਹਨਾਂ ਵਿੱਚ ਅੰਤਰ ਹੈ, ਤੇ ਕਈਆਂ ਲਈ ਇਹ ਜਿਹੜਾ ਹੈ ਨਦੀਆਂ ਜਿੰਨਾ ਅੰਤਰ ਹੋਵੇਗਾ। ਇਸੇ ਤਰ੍ਹਾਂ ਇੱਕ ਦਿਨ ਰਾਜੇ ਦੇ ਦਿਮਾਗ ਦੇ ਵਿੱਚ ਵੀ ਇੱਕ ਸਵਾਲ ਆਉਂਦਾ ਹੈ ਕਿ ਸੱਚ ਤੇ ਝੂਠ ਦੇ ਵਿੱਚ ਕਿੰਨਾ ਅੰਤਰ ਆ। ਉਹ ਕੀ ਕਰਦਾ ਹੈ, ਆਪਣੀ ਪੂਰੀ ਪ੍ਰਜਾ ਦੇ ਵਿੱਚ ਅਨਾਉਂਸਮੈਂਟ ਕਰਾਉਂਦਾ ਹੈ ਕਿ ਇਸ ਦਿਨ ਜਿਹੜਾ ਹੈਗਾ ਆ ਸਾਰੇ ਜਣੇ ਆ ਸਕਦੇ ਆ ਤੇ ਇਸ ਗੱਲ ਦਾ ਉੱਤਰ ਦੇਣਗੇ, ਜਿਸ ਉੱਤਰ ਤੋਂ ਮੈਂ ਸੰਤੁਸ਼ਟ ਹੋਵਾਂਗਾ ਉਹਨਾਂ ਨੂੰ ਮੂੰਹ ਮੰਗਿਆ ਇਨਾਮ ਮਿਲੇਗਾ। ਜਦੋਂ ਪ੍ਰਜਾ ਨੂੰ ਇਹ ਚੀਜ਼ ਪਤਾ ਲੱਗਦੀ ਹੈ ਤੇ ਸਾਰੇ ਉਤਸੁਕ ਹੋ ਜਾਂਦੇ ਆ ਇਹ ਜਾਣਨ ਲਈ ਕਿ ਵਾਕਈ ਸੱਚ ਤੇ ਝੂਠ ਦੇ ਵਿੱਚ ਕੀ ਅੰਤਰ ਹੈ। ਤਾਂ ਉਹ ਸਾਰੇ ਜਣੇ ਉੱਥੇ ਪਹੁੰਚ ਜਾਂਦੇ ਆ ਨਿਸ਼ਚਿਤ ਜਿਹੜਾ ਦਿਨ ਹੁੰਦਾ ਹੈ ਉੱਥੇ। ਜਦੋਂ ਉੱਥੇ ਜਾਂਦੇ ਆ ਤਾਂ ਹਰੇਕ ਕੋਈ ਤੁਹਾਡੇ ਵਾਂਗ ਹੀ ਸੋਚਦਾ ਹੈਗਾ ਆ ਕਿ ਸੱਚ ਤੇ ਝੂਠ ਦੇ ਵਿੱਚ ਜਿਹੜਾ ਹੈ ਜ਼ਮੀਨ ਤੇ ਅਸਮਾਨ ਜਿੰਨਾ ਅੰਤਰ ਹੈ। ਕੋਈ ਕਹਿੰਦਾ ਹੈਗਾ ਹੈ ਕਿ ਆਕਾਸ਼ ਤੇ ਪਤਾਲ ਜਿੰਨਾ ਜਿਹੜਾ ਹੈ ਅੰਤਰ ਹੈ, ਤੇ ਕੋਈ ਕਹਿੰਦਾ ਨਦੀਆਂ ਜਿੰਨਾ ਅੰਤਰ ਹੈ, ਤੇ ਕੋਈ ਕਹਿੰਦਾ ਪਹਾੜਾਂ ਜਿੰਨਾ ਅੰਤਰ ਹੈ। ਰਾਜਾ ਕਿਸੇ ਦੇ ਵੀ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦਾ ਤੇ ਫਿਰ ਵਜ਼ੀਰ ਉੱਠਦਾ, ਉਹ ਕਹਿੰਦਾ ਕਿ ਮੈਂ ਤੁਹਾਨੂੰ ਇਸ ਦਾ ਜਵਾਬ ਦੇ ਸਕਦਾ ਆ। ਰਾਜਾ ਕਹਿੰਦਾ ਜ਼ਰੂਰ, ਤੁਸੀਂ ਵੀ ਦੇ ਦਿਓ ਜਵਾਬ, ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਕਿ ਸੱਚ ਤੇ ਝੂਠ ਦੇ ਵਿੱਚ ਸਿਰਫ ਚਾਰ ਉਂਗਲਾਂ ਦਾ ਅੰਤਰ ਆ। ਰਾਜਾ ਕਹਿੰਦਾ ਇਹ ਕਿਵੇਂ ਹੋ ਸਕਦਾ ਕਿ ਇੱਥੇ ਲੋਕ ਕਹਿ ਰਹੇ ਆ ਕਿ ਦਿਨ ਤੇ ਰਾਤ ਜਿੰਨਾ ਅੰਤਰ ਹੈਗਾ ਆ, ਕੋਈ ਕਹਿ ਰਿਹਾ ਹੈਗਾ ਕਿ ਆਕਾਸ਼ ਤੇ ਪਤਾਲ ਜਿੰਨਾ ਆ, ਕੋਈ ਅਸਮਾਨ ਤੇ ਜ਼ਮੀਨ ਜਿੰਨਾ ਕਹੀ ਜਾਂਦਾ, ਤੇ ਤੁਸੀਂ ਕਹਿ ਰਹੇ ਹੋ ਸਿਰਫ ਚਾਰ ਉਂਗਲਾਂ ਦਾ ਫਰਕ ਹੈ। ਉਹ ਕਹਿੰਦਾ ਮੈਂ ਸਾਬਤ ਵੀ ਕਰ ਸਕਦਾ ਆ। ਰਾਜਾ ਕਹਿੰਦਾ ਫਿਰ ਸਾਨੂੰ ਸਾਬਤ ਕਰਕੇ ਦਿਖਾਓ। ਉਹ ਕੀ ਕਰਦਾ, ਆਪਣੇ ਹੱਥ ਦੀਆਂ ਚਾਰ ਉਂਗਲੀਆਂ ਲੈਂਦਾ ਹੈ ਤੇ ਆਪਣੀ ਅੱਖ ਤੋਂ ਰੱਖ ਕੇ ਕੰਨ ਤੱਕ ਰੱਖਦਾ ਆ। ਉਹ ਕਹਿੰਦਾ ਦੇਖੋ, ਇਹਦੇ ਵਿੱਚ ਸਿਰਫ ਜਿਹੜਾ ਹੈ ਚਾਰ ਉਂਗਲਾਂ ਦਾ ਫਰਕ ਆ। ਜੋ ਅਸੀਂ ਕਿਸੇ ਕੋਲੋਂ ਸੁਣਦੇ ਹਾਂ ਆਪਣੇ ਕੰਨਾਂ ਦੁਆਰਾ, ਉਹ ਝੂਠ ਵੀ ਹੋ ਸਕਦਾ ਆ, ਤੇ ਜੋ ਕੁਝ ਅਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਹਾਂ ਤੇ ਪਰਖਦੇ ਹਾਂ, ਉਹ ਸੱਚ ਹੁੰਦਾ ਆ। ਤੇ ਇਸ ਜਵਾਬ ਤੋਂ ਜਿਹੜਾ ਰਾਜਾ ਖੁਸ਼ ਹੋ ਜਾਂਦਾ ਹੈ ਤੇ ਵਜ਼ੀਰ ਨੂੰ ਜਿਹੜਾ ਹੈ ਮੂੰਹ ਮੰਗਿਆ ਇਨਾਮ ਦਿੰਦਾ ਆ। ਦੋਸਤੋ, ਸੱਚ ਅਤੇ ਝੂਠ ਦੀ ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਕਈ ਵਾਰੀ ਕੋਈ ਆ ਕੇ ਸਾਨੂੰ ਕੁਝ ਕਹਿੰਦਾ ਆ, ਪਰ ਉਹ ਕਈ ਵਾਰੀ ਸੱਚ ਨਹੀਂ ਹੁੰਦਾ, ਤੇ ਜੋ ਕੁਝ ਅਸੀਂ ਆਪਣੀਆਂ ਅੱਖਾਂ ਨਾਲ ਵੇਖਦੇ ਹਾਂ ਤੇ ਫਿਰ ਉਸ ਨੂੰ ਪਰਖਦੇ ਹੈਗੇ ਆ, ਉਹੀ ਸੱਚ ਹੁੰਦਾ ਆ। ਇਸ ਲਈ ਦੋਸਤੋ, ਤੁਸੀਂ ਸੁਣੀ ਸੁਣਾਈ ਗੱਲ ਤੇ ਘੱਟ ਯਕੀਨ ਕਰਿਆ ਕਰੋ, ਪਹਿਲਾਂ ਉਸ ਚੀਜ਼ ਨੂੰ ਜਿਹੜਾ ਪਰਖਿਆ ਜ਼ਰੂਰ ਕਰੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।